ਕਆ ਗਿਆ ਜੀ ਗੁਰਜੀਤ ਸਿੰਘ ਔਇਲਾ ਮੈਂਬਰ ਪਾਰਲੀਮੈਂਟ ਜਿਹੜੇ ਸਾਡੇ ਅਬਸਰਦ ਦੇ ਨੇ ਉਹਨਾਂ ਨੇ ਸਾਡੇ ਸਭਾਈ ਪ੍ਰਤੀ ਜਿਹੜਾ ਉਹ ਗਲਤ ਗੱਲ ਕੀਤੀ ਕਿ ਸਕੂਲ ਕਾਸਟਾਂ ਦੇ ਬੱਚੇ 10 ਸਾਲ ਪਹਿਲੇ ਸ਼ੁਰੂ ਹੋ ਜਾਂਦੇ ਨੇ ਖੋਆ ਕਰਨ ਵਾਸਤੇ ਕਿਉਂਕਿ ਲੋਕਾਂ ਨੂੰ ਛੁਰੀਆਂ ਮਾਰਦੇ ਨਸ਼ੇ ਵੀ ਕਰਦੇ ਨੇ ਇਸ ਵਾਸਤੇ ਉਹਦਾ ਕਿਉਂਕਿ ਸਾਡੇ ਸਮਾਜ ਦੀ ਉਹਨੇ ਬੇਇੱਜ਼ਤੀ ਕੀਤੀ ਏ ਪਰ ਸਾਡੇ ਮਨ ਨੂੰ ठेस ਪਹੁੰਚੀ ਏ ਅਸੀਂ ਇਸ ਵਾਸਤੇ ਇਹ ਪੁਤਲਾ ਸਾਡੇ ਨੂੰ ਕੀ ਲੱਗਦਾ ਕਿ ਇਹ ਚੋਣਾ ਦੇ ਵਿੱਚ ਇਸੇ ਤਰ੍ਹਾਂ ਹੀ ਮੁੱਦਾ ਇਹ ਭੱਜਦਾ ਹੈ ਨਜ਼ਰ ਆਏਗਾ ਜੀ ਦੇਖੋ ਗੱਲ ਇਹ ਆ ਵੀ ਸਭ ਤੋਂ ਪਹਿਲਾਂ ਮੇਰੇ ਮਨ ਨੂੰ ਇਹ ठेस ਪਹੁੰਚੀ ਮੈਂ ਜਿਹੜੀ ਸਾਡੀ ਕਾਰ ਕਰਨੀ ਏ ਉਹਨਾਂ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਟਾਈਮ ਦੇ ਕੇ ਪਾਰਟੀ ਦਫ਼ਤਰੋ ਹੀ ਗੱਲ ਕੀਤਾ ਵੀ ਆ ਮੇਰੇ ਮਨ ਨੂੰ ठेस ਬਹੁਤ ਪਹੁੰਚੀ ਏ ਹਜੇ ਕਿ ਮੈਂ ਸਿਰੇਕ ਪ੍ਰੈਸ ਰੋਡ ਵੀ ਵੇਖਿਆ ਉਹਦਾ ਕਿ ਮੈਂ ਮਾਫੀ ਮੰਗੀ ਏ ਮਾਫੀ ਉਹਨਾਂ ਦਿੱਤੀ ਏ ਕਿ ਜਿਹੜਾ ਦਲ ਸਮਾਜ ਹੈ ਨਾ ਕਿ ਇਕੱਲਾ ਵਾਲਮੀਕ ਸਮਾਜ ਨਹੀਂ ਉਹ ਜੋ ਵਾਲਮੀਕ ਵੀ ਨੇ ਬਜਵੀ ਸੇਖ ਵੀ ਨੇ ਭਗਤ ਵੀ ਨੇ ਜਲਾਈ ਵੀ ਨੇ ਮਹਾਸ਼ੇ ਵੀ ਨੇ ਚਮਾਰ ਵੀ ਨੇ ਅਸੀਂ ਇੱਕ ਸਮਾਜ ਕਹਦੇ ਹੋਏ ਕਿਰ ਮਾਫੀ ਦੇ ਦੋ ਇਹ ਮੰਨਣੀ ਹੈ ਲੇਕਿਨ ਵਾਕ ਕਰਦੇ ਰਹੇ ਕਿ ਪਹਿਲੀ ਪੁਰਾਣੀ ਵੀਡੀਓ ਹੈ ਉਸ ਤੋਂ ਬਾਅਦ ਵਾਲਮੀ ਕੇ ਤੀਸਵਲੋ ਜੈਸੀ ਮਾਫੀ ਵੀ ਦਿੱਤੀ ਗਈ ਤੁਹਾਨੂੰ ਲੱਗਦਾ ਹੈ ਕਿ ਕਿਸ ਤਰ੍ਹਾਂ ਮਾਫੀ ਕਿਤਾ ਮਿਲੇਗੀ ਜੇਕਰ ਦੇਖੋ ਜੀ ਮਾਫੀ ਨਹੀਂ ਕਿਸੇ ਗੱਲਾਂ ਦੀ ਮਾਫੀ ਕਰੇ ਲੋਕੀ ਫਿਰ ਗੱਲ ਮਾਫੀ ਦੇ ਦਿੱਤੀ ਜੀ ਅਸੀਂ ਮਾਫੀ ਨੂੰ ਪੱਤਾ ਦਰਜ ਕਰਾਉਣਾ ਹੈ ਕਿ ਕੋ ਕਿਸ ਨੂੰ ਕਹਿ ਕੇ ਪੱਤਾ ਦਰਜ ਕਰਵਾਉਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਗਿਆ ਮੁੱਖ ਮੰਤਰੀ ਨੂੰ ਕਿਹਾ ਗਿਆ ਤੁਸ ਫਰਸ ਜਿਹੜਾ ਕਮਿਸ਼ਨਰ ਪੁਲਿਸ ਕਮਿਸ਼ਨਰ ਨੂੰ ਜਾ ਕੇ ਅਰਜ਼ੀ ਅਪੀਲ ਜਿਹੜੀ ਉਹ ਤੋਂ ਪੱਤਾ ਦਰਜ ਕਰਵਾਉਣਾ ਹੈ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਐਸ்சி ਵੀਂਗ ਅਕਰਿੰਦਰਪਾਲ ਜੀ ਵੱਲੋਂ ਗਰਜੀਤ ਓਜਰਾ ਜੀ ਨੇ ਸਾਡੀਆਂ ਜਾਤੀਆਂ ਦੇ ਖਿਲਾਫ ਇੱਕ ਇਨਡਰਬੁਟ ਬੋਲਿਆ ਜ ਜਿਸ ਵਿੱਚ ਬਹੁਤ ਹੀ ਭੱਦੀ ਸ਼ਬਦ ਸ਼ਬਦ ਵਾਲੀ ਦਾ ਇਸਤੇਮਾਲ ਕੀਤਾ ਗਿਆ ਤਾਂ ਅਸੀਂ ਇਸ ਧਰਨੇ ਦੇ ਵਿੱਚ ਅਸੀਂ ਇਸ ਪੁਤਲਾ ਸਾੜਨ ਦੇ ਸਮਰਥਨ ਚ ਆਏ ਹਾਂ ਔਰ ਮੈਂ ਪੰਜਾਬ ਦਾ ਵਾਸ਼ਕਰ ਦਾ ਐਨਐਸਵੀਂਗ ਦਾ ਮਾਝਾ ਜੋਂ ਦਾ ਇੰਚਾਰਜ ਹਾਂ ਤਾਂ ਇਹਨਾਂ ਨੇ ਬਹੁਤ ਸਹੀ ਔਰ ਅੱਛਾ ਕਦਮ ਉਠਾਇਆ ਕਿ ਅੱਜ ਅਸੀਂ ਪੁਤਲਾ ਫੋਕਿਆ ਇਹਨਾਂ ਨੇ ਪ੍ਰੋਗਰਾਮ ਬਣਾਇਆ ਪਰਚਾ ਵੀ ਦਰਜ ਕਰਾਉਣਾ ਅਸੀਂ ਬਿਲਕੁਲ ਇਹਨਾਂ ਦੇ ਨਾਲ ਸੰਗਤਨਚ ਹੈ ਔਰ ਜੇ ਕੋਈ ਗਲਤੀ ਕਰੇ ਉਹਨੂੰ ਸਜ਼ਾ ਨਾ ਦਿੱਤੀ ਜਾਵੇ ਕੋਈ ਸਾਡੇ ਤੇ ਜ਼ੁਲਮ ਕਰਦਾ ਡਾਕਟਰ ਮੀਟ ਕਰਨੇ ਕਿਹਾ ਸੀ ਜ਼ੁਲਮ ਕਰਨ ਵਾਲੇ ਸੇ ਜ਼ੁਲਮ ਸਹਣੇ ਵਾਲਾ ਜ਼ਿਆਦਾ ਗੁਨਾਹਗਰ ਹੁੰਦਾ ਹੈ ਸਾਡੀਆਂ ਜਾਤੀਆਂ ਦੇ ਖਿਲਾਫ ਬੋਲਿਆ ਇਹਨਾਂ ਨੇ ਇਹ ਕੀਤਾ ਔਰ ਬੜਾ ਅੱਛਾ ਕੀਤਾ ਅਸੀਂ ਇਹਨਾਂ ਦੇ ਨਾਲ ਹ ਜ਼ਰੂਰ ਉਹਨੂੰ ਸਜ਼ਾ ਦਿਵਾਵਾਂਗੇ ਕੱਲ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਜਾ ਸਕਦੀ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਕੋਲ ਜਾਇਆ ਜਾ ਸਕਦਾ ਇਹ ਜੋ ਪ੍ਰਧਾਨ ਜੀ ਪ੍ਰੋਗਰਾਮ ਅਲਿਖਣਗੇ ਸਾਰੀ ਦੀ ਸਾਰੀ एससी बिंदी पार्टी ਨਾਲ ਹੈ ਸਾਰਾ ਸੰਗਠਨ ਇਹਨਾਂ ਦੇ ਨਾਲ ਹੈ ਉਹ ਸਮੁੱਚਾ ਐਸਸੀ ਸਮਾਜ ਵੀ ਨਾਲ ਹੈ ਅੱਜ ਸਾਰੇ ਦੇਖੋ ਇਹ ਭਗਤ ਭਰਾ ਦੀ ਥੋਂ ਆਏ ਆ ਇਹ ਮਜਬੀ ਸਮਾਜ ਥੋਂ ਆਏ ਇਹ ਵਾਲਮੀਕੀ ਹੈ ਇਹ ਸਾਡੇ ਆਪਣੇ ਰਵਿਦਾਸੀ ਸਮਾਜ ਥੋਂ ਹੈ ਬਲਕਿ ਸਾਰੀਆਂ ਜਾਤੀਆਂ ਇਕੱਠੀਆਂ ਹੋ ਕੇ ਆਈ ਹੈ ਕੋਈ ਇੱਕ ਜਾਤੀ ਦਾ ਥੋੜੀ ਐ ਐਸਸੀ ਮਤਲਬ ਕਿ ਐਸਸੀ ਅਸੀਂ 6743 ਦੀ ਗੱਲ ਕਰਮਿਕ ਤਿਰਤ ਤੋਂ ਜਿਹੜਾ ਮਾਫੀ ਦਿੱਤੀ ਗਈ ਉਹਨੂੰ ਕਿਸ ਤਰ੍ਹਾਂ ਦੇਖਦੇ ਜਿਹੜੀ ਉਹਨਾਂ ਨੇ ਵੀਡੀਓ ਵੀ ਸ਼ੇਅਰ ਕੀਤੀ ਜਾ ਜਿਹੜਾ ਉਹਨਾਂ ਦੇ ਪੇਜ ਤੋਂ ਕਿ ਮਾਫੀ ਦਿੱਤੀ ਗਈ ਹੈ ਉਹਨਾਂ ਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਿਆ ਕਿ ਉਹ ਜਿਹੜੀਆਂ ਇੱਕ ਸੰਸਥਾ ਨੇ ਦਿੱਤੀ ਹੈ ਇਹ ਕਿਨ 6743 ਜਾਂਦੀਆਂ ਨਾ 6743 ਜੱਭੇ ਭਾਨ ਲਾਗੇ ਤੱਬੇ ਰੋਸ ਜਾਗੇ ਜੇ ਅੱਜ ਇਹਨਾਂ ਨੂੰ ਠੇਸ ਪੌਣ ਜੀ ਹਰ ਸਾਨੂੰ ਠੇਸ ਪੌਣ ਜੀ ਹੈ ਅਸੀਂ ਤੁਹਾਨੂੰ ਮਾਫ਼ੀ ਦਿੰਦੇ ਨਹੀਂ ਸਾਡਾ ਭਾਰਤੀ ਇੱਕ ਬੰਦੇ ਦਾ ਕਤਲ ਕਰਦੋ ਬਾਟ ਗੰਦਰ ਜੀ ਮਾਫ਼ੀ ਦੋ ਯਾਰ ਉਹਨਾਂ ਦਾ ਸਵਾਗੁੱਝੜ ਗਿਆ ਕਿਸੇ ਮਾਂ ਦਾ ਪੁੱਤ ਮਰ ਗਿਆ ਕਿਸੇ ਦਾ ਪੁੱਤ ਮਾਰ ਕੇ ਕਿਸੇ ਦਾ ਪਤੀ ਮਾਰ ਕੇ ਮਾਰੂ ਵੀ ਮੰਗ ਲੋਗੇ ਅਰੇ ਸਾਡੀ ਜਾਤੀ ਨੂੰ ਕਿਹਾ ਹੈ ਸਜ਼ਾ ਦੇਣ ਦੇ ਤਰੀਕੇ ਹੋਰ ਵੀ ਹੈ ਲੇਕਿਨ ਅਸੀਂ ਸੰਵਿਧਾਨਿਕ ਤਰੀਕੇ ਨਾਲ ਚੱਲਾਂਗੇ ਆਰਟੀਕਲ ਜਿਹੜਾ ਹੈ ਧਾਰਾ 295ਏ ਐਸਸੀਐਸਸੀ ਐਟ ਕਰੈਕਟ ਲੱਗਦਾ ਜਿੱਥੇ ਕੋਈ ਐਂਟਰੀ ਨਹੀਂ ਹੁੰਦੀ ਐਂਟਰੀ ਸਪੈਕਟਿਵ ਨਾਟ ਅਵੇਲੇਬਲ ਉਹ ਬੰਦਾ ਅੰਦਰ ਜਾਏਗਾ ਉਹਨੂੰ ਪਤਾ ਲੱਗੇਗਾ ਕਿ ਮੈਂ ਆਪਣੇ ਇਸ ਜਾਤੀ ਦੇ ਖਿਲਾਫ ਬਦੀ ਕੁਝ ਨਹੀਂ ਕਹਿਣਾ ਤਾਂ ਕਿ ਦੂਜਾ ਕੋਈ ਹਰਾਮੀ ਜੁਰਤ ਨਾ ਕਰ ਸਕੇ